ਮੈਂ ਹੁਣੇ ਦੋ ਲਫ਼ਜ਼ ਇੰਟਰਵਿਊ 'ਚ ਵੀ ਗੱਲ ਕੀਤੀ ਸੀ, ਉਹੀ ਸਾਂਝੀ ਕਰਨੀ ਚਾਹਾਂਗਾ। ਸਾਰੇ ਜਿਹੜੇ ਐਕਟ ਹੁੰਦੇ ਆ, ਉਹਨਾਂ ਨੂੰ ਇੱਕੋ ਐਂਗਲ ਨਾਲ ਦੇਖਣਾ ਜਿਹੜਾ ਹੈਗਾ, ਉਹ ਵੀ ਬਹੁਤਾ ਸ਼ੁਭ ਨਹੀਂ ਹੁੰਦਾ। ਮੈਂ ਇਲੈਕਸ਼ਨ ਲੜ ਕੇ ਆਇਆ ਜਿਹੜਾ ਸੰਗਰੂਰ ਦਾ, ਉਸ ਤੋਂ ਬਾਅਦ ਇੱਕ ਇੰਟਰਵਿਊ ਕੀਤੀ ਸੀ ਤੇ ਅੱਜ ਬੋਲ ਰਿਹਾ। ਹੋਰ ਮੈਂ ਕਦੇ ਕੋਈ ਪ੍ਰੈਸ ਦੇ ਸਾਹਮਣੇ ਨਹੀਂ ਆਇਆ। ਉਹਦੇ 'ਚ ਮੈਂ ਇੱਕ ਇਹ ਕਿਹਾ ਸੀ ਇੰਟਰਵਿਊ 'ਚ, ਇੱਕੋ ਇੰਟਰਵਿਊ 'ਚ, ਕਿ ਇੱਕ ਮਾਲਵਿੰਦਰ ਮਾਲੀ ਨੇ ਠੇਕਾ ਲਿਆ ਹੋਇਆ ਹੈ। ਸੇਖੋਂ ਹੋਰਾਂ ਦੇ ਠੇਕੇ ਤਾਂ ਪੁਰਾਣੇ ਹੋ ਗਏ, ਭੁੱਲ ਗਏ ਲੋਕ। ਮਾਲੀ ਸਾਹਿਬ ਤੇ ਐਕਸ਼ਨ ਨਹੀਂ ਹੋ ਰਿਹਾ ਸੀਗਾ। ਇਹਨੂੰ ਮੈਂ ਇੱਕ ਸ਼ੁਭ ਸੰਕੇਤ ਦੇਖਦਾ ਪੰਜਾਬ ਦੇ ਹਿੱਤ ਵਿੱਚ। ਇਹਨੂੰ ਨੈਗੇਟਿਵ ਨਾ ਲਓ। ਇਹਨਾਂ ਨੇ ਜਿਹੜੀ ਇਹ ਚੁੰਡੀ ਵੱਢੀ ਹੈ, ਮਹਿੰਗੀ ਸਾਬਤ ਹੋਊਗੀ, ਕਿਉਂਕਿ ਉਹ ਬੁੱਧੀਜੀਵੀ ਤਬਕਾ ਜਿਹਨੂੰ ਮੈਂ ਕਈ ਵਾਰੀ ਮੈਥੋਂ ਖੁਸ਼ ਨਹੀਂ ਹੁੰਦੇ ਕਿਉਂਕਿ ਮੈਂ ਸੱਚ ਬੋਲਦਾ, ਸੱਚ ਨਹੀਂ ਬੋਲਦਾ ਜਾਊ ਵੀ ਚੰਗਾ ਲੱਗਦਾ, ਉਹ ਸੜਕਾਂ ਤੇ ਆਉਣਾ ਜ਼ਰੂਰੀ ਹੈ। ਸਾਨੂੰ ਕਿਸੇ ਪੋਲੀਟੀਕਲ ਬੰਦਿਆਂ ਦੀ ਲੋੜ ਨਹੀਂ। ਮੈਂ ਫਿਰ ਕਹਿ ਰਿਹਾ, ਇੱਥੇ ਖੜੇ ਹੋਣਗੇ, ਕੋਈ ਗੁੱਸਾ ਨਾ ਕਰੇ। ਸਿਰਫ ਇਹ ਤਬਕਾ, ਬੁੱਧੀਜੀਵੀ ਤਬਕਾ ਜਿਹੜਾ ਹੈਗਾ, ਇਹ ਸੜਕਾਂ ਤੇ ਆ ਜਾਵੇ, ਕਿਸੇ ਹੋਰ ਦੀ ਲੋੜ ਨਹੀਂ ਹੈ। ਸਾਡੇ ਕੋਲ ਗਵਾਉਣ ਨੂੰ ਕੁਝ ਨਹੀਂ ਹੈਗਾ। ਮੈਂ 28 ਸੈਕਟਰ 'ਚ ਜਾ ਕੇ ਬੋਲ ਕੇ ਆਉਂਦਾ ਰਿਹਾ। ਅੱਜ ਉਹ ਸਮਾਂ ਆਇਆ ਕਿ ਜੇ ਅੱਜ ਇੱਕ ਉਹ ਚੁੰਡੀ ਇਹਨਾਂ ਨੇ ਗਲਤੀ ਨਾਲ, ਇਹ ਗਲਤੀ ਹੋਈ ਇਹਨਾਂ ਕੋਲੋਂ, ਨਹੀਂ ਤਾਂ ਕਰਨੀ ਨਹੀਂ ਸੀ ਇਹਨਾਂ ਨੇ, ਕਿਉਂਕਿ ਮਾਲੀ ਦਾ ਕਰੈਕਟਰ ਅਸੈਸੀਨੇਸ਼ਨ ਕਰਦੇ ਆ ਵੀ ਉਹ ਸ਼ਰਾਬ ਪੀ ਰਿਹਾ ਸੀ, ਤੇ ਸ਼ਰਾਬੀ ਤਾਂ ਸਰਕਾਰ ਚਲਾਈ ਜਾਂਦਾ ਤੇ ਬੋਲਦਾ ਇੱਥੇ ਜਿਹੜਾ ਵੀ ਹੈਗਾ ਗੋਲ ਮੋਲ ਹੈ। ਸਿੱਧੀ ਗੱਲ ਕਰੋ, ਜਿਹੜੇ ਲੋਕ ਇੰਨੇ ਕਰੈਕਟਰ ਦੇ ਵੀ ਨਹੀਂ ਹੈਗੇ ਕਿ ਧੀਆਂ ਦੀਆਂ ਉਮਰਾਂ ਦੇ ਨਾਲ ਲੜਕੀਆਂ ਨਾਲ ਵਿਆਹਾਂ ਕਰਾ ਕੇ, ਤੇ ਫਿਰ ਇਹਨਾਂ ਨੇ ਤਾਂ ਅਰੂਸਾ ਵਾਲਾ ਮਾਮਲਾ ਛੋਟਾ ਕਰ ਦਿੱਤਾ। ਇਹ ਗੱਲਾਂ ਕੌਣ ਕਹੂਗਾ ਖੜ ਕੇ? ਨਹੀਂ ਕੋਈ ਕਹਿੰਦਾ ਤਾਂ ਹੈਗੇ ਆ, ਕਹਾ ਲਓ। ਪਰ ਆਹ ਜਮਾਤ ਜਿਹੜੀ ਹੈਗੀ ਹੈ, ਇਹਨੂੰ ਜਿੱਦੇ ਜਾਗ ਆਊਗੀ, ਇਹ ਹੋਰ ਕੋਈ ਹੱਲ ਨਹੀਂ ਹੈਗਾ ਪੰਜਾਬ ਨੂੰ ਬਚਾਉਣ ਦਾ, ਕਿਉਂਕਿ ਇਹ ਸਭ ਕੁਝ ਜਾਣਦੇ ਆ, ਇਹ ਧੁਰੋਂ ਤੱਕ ਜਾਣਦੇ ਆ। ਮਾਲੀ ਸਾਹਿਬ ਜੋ ਜਾਣਦੇ ਸੀ, ਉਹ ਸਿੱਧਾ ਬੋਲਦੇ ਸੀਗੇ। ਮੈਂ ਕਈ ਮਤਭੇਦ ਸੀ ਮੈਨੂੰ ਪਿੱਛੇ ਜਿਹੇ ਉਹਨਾਂ ਨੇ ਬੀਜੇਪੀ ਦਾ ਬੰਦਾ ਡਿਕਲੇਅਰ ਕਰਤਾ ਸੀ, ਮੈਂ ਗੁੱਸਾ ਨਹੀਂ ਕੀਤਾ ਉਹਨਾਂ ਦਾ, ਠੀਕ ਹੈ, ਕਿਉਂਕਿ ਉਹ ਜੋ ਕਰ ਰਹੇ ਸੀ, ਉਹ ਅੱਜ ਦੀ ਡੇਟ ਵਿੱਚ ਮੇਰੇ ਵਰਗਾ ਬੰਦਾ ਕਹੇ ਕਿ ਮੈਂ ਕਰ ਲੂੰਗਾ। ਮੈਂ ਤਾਂ ਕੱਲ ਪੁਲਿਸ ਦੀਆਂ ਨੌਕਰੀਆਂ ਕਰਦਾ, ਜਾ ਕੇ ਤੁਹਾਡੇ ਨਾਲ ਗੱਲਾਂ ਕਰਦਾ। ਔਰ ਮੈਂ ਇੱਕ ਬੇਨਤੀ ਕਰੂੰਗਾ ਕਿ ਇੱਥੇ ਜਿੰਨੇ ਬੰਦੇ ਖੜੇ ਆ, ਕੋਈ ਭਾਵੇਂ ਨਾ ਹੋਵੇ ਜਿਹਦਾ ਗੇਟ ਨਾ ਖੜਕਾਇਆ ਹੋਵੇ ਬਲਵਿੰਦਰ ਸੇਖੋਂ ਨੇ, ਕੋਈ ਭਾਵੇਂ ਹੋਵੇ ਸ਼ਾਇਦ, ਨਹੀਂ ਤਾਂ ਮੈਂ ਹਰ ਇੱਕ ਗੇਟ ਖੜਕਾ ਕੇ ਕਿਹਾ, ਆਈਏ ਬਾਹਰ ਲੜੀਏ ਆਪਾਂ, ਕੋਈ ਹੋਰ ਹੱਲ ਨਹੀਂ ਹੈਗਾ। ਤੱਗੜ ਜੇਲ੍ਹ 'ਚ ਸੁੱਟਿਆ ਹੋਇਆ, ਆਹ ਸਤਨਾਮ ਦਾਉ ਵੀ ਫਿਰਦਾ ਇੱਥੇ, ਇਹਨੂੰ ਵੀ ਠੋਕਣਗੇ ਕਿਸੇ ਦਿਨ। ਅੱਜ ਮੈਨੂੰ ਮੌਕਾ ਮਿਲਿਆ, ਮੈਂ ਤਾਂ ਕੋਈ ਦਿੱਕਤ ਨਹੀਂ, ਵੇਖ ਆਇਆ 6 ਮਹੀਨੇ ਮੇਲਾ ਉੱਥੋਂ ਦਾ, ਐਡੀ ਮਾੜੀ ਹਾਲਤ ਨਹੀਂ ਹੈਗੀ। ਪੋਲੀਟੀਕਲ ਕਾਰਨਾਂ ਕਰਕੇ ਜੇਲ੍ਹਾਂ ਜਾਣੀਆਂ ਕੋਈ ਗੁਨਾਹ ਨਹੀਂ ਹੁੰਦੇ, ਕੋਈ ਫਰਕ ਨਹੀਂ ਪੈਂਦਾ ਹੁੰਦਾ। ਪਰ ਅੱਜ ਪੰਜਾਬ ਜਿੱਥੇ ਬਰਬਾਦ ਹੋ ਕੇ ਖੜਾ ਹੈ, ਜੇ ਅਸੀਂ ਆਹ ਲੜਕੀ ਹੁਣੇ ਬੋਲ ਕੇ ਗਈ ਹੈ ਅਮਨ, ਮੈਂ ਇਹਨੂੰ ਵਿਚਾਰੀ ਨੂੰ ਬੜਾ ਲੱਭਿਆ ਲੁੱਭਿਆ, ਇਹ ਵੀ ਨਹੀਂ ਹੈਗੇ ਸੀ ਕੰਟੈਕਟ 'ਚ ਮੇਰੇ। ਮੈਂ ਚਾਹੁੰਦਾ ਸੀ ਕਿ ਇਹੋ ਜਿਹੇ ਬੱਚੇ, ਇਹੋ ਜਿਹੇ ਲੋਕ ਜਿਹੜੇ ਹੈਗੇ ਆ ਤੇ ਨਾਲ ਇੰਟੈਲੈਕਚੁਅਲ ਜਮਾਤ, ਜਿੱਦੇ ਇਹ ਬਾਹਰ ਆਉਣਗੇ ਉਦੋਂ ਪੰਜਾਬ ਦਾ ਭਲਾ ਹੋ ਸਕਦਾ। ਅਸੀਂ ਬਰਬਾਦ ਹੋ ਚੁੱਕੇ ਹਾਂ, ਸਾਡੇ ਕੋਲ ਗਵਾਉਣ ਨੂੰ ਕੁਝ ਨਹੀਂ ਹੈਗਾ। ਇਹ ਸਟੇਟ ਦੀ ਜਵਾਨੀ ਖਤਮ ਹੋ ਚੁੱਕੀ ਹੈ। ਇਹ ਸਟੇਟ ਦੀਆਂ ਜ਼ਮੀਨਾਂ ਜਿਹੜੀਆਂ ਹੈਗੀਆਂ, ਉਹਦੇ ਤੇ ਕਬਜ਼ ਹੋਣ ਵਾਸਤੇ ਬਿਲਕੁਲ ਨੇੜੇ ਆ ਕੇ ਖੜੇ ਹੋਏ ਤੁਹਾਡੇ, ਔਰ ਤੁਹਾਡੇ ਕੋਲ ਕੋਈ ਇਲਾਜ ਨਹੀਂ। ਜਦੋਂ ਸਾਡੇ ਕੋਈ ਚੁੰਡੀ ਵੱਢਦਾ, ਜੇ ਤੁਸੀਂ ਅੱਜ ਆ ਗੱਲਾਂ ਕਰਕੇ ਵਾਪਸ ਜਾਣਾ ਹੈ, ਤਾਂ ਇਹ ਮੰਦਭਾਗੀ ਘਟਨਾ ਹੋਊਗੀ। ਪ੍ਰੋਗਰਾਮ ਲਿਖੋ, ਦੱਸੋ ਕਿੱਥੇ ਜਾ ਕੇ ਸਿਰ ਦੇਣੇ ਹੈਗੇ ਆ? ਆ ਜਾਣਗੇ ਹੋਰ ਵੀ ਪਾਗਲ ਲੋਕ। ਪਾਗਲ ਹੋਏ ਬਿਨਾ ਪੰਜਾਬ ਦਾ ਕੋਈ ਭਲਾ ਨਹੀਂ ਹੋ ਸਕਦਾ। ਇਹ ਪਾਗਲਪਣ ਜਾਂ ਯੂਥ 'ਚ ਹੋਊਗਾ ਜਾਂ ਇੰਟੈਲੈਕਚੁਅਲ ਜਮਾਤ 'ਚ ਹੋਊਗਾ। ਵਿਚਾਲੇ ਜਿਹੜੇ ਲੋਕ ਰੋਟੀ ਦੀ ਲੜਾਈ ਲੜ ਰਹੇ, ਉਹਨਾਂ ਤੋਂ ਉਮੀਦ ਨਾ ਰੱਖਿਆ ਜੇ। ਤੋ ਇਸ ਕਰਕੇ ਇੰਟੈਲੈਕਚੁਅਲ ਜਮਾਤ ਬੱਚਿਆਂ ਨੂੰ, ਨਵੇਂ ਸਟੂਡੈਂਟਸ ਨੂੰ ਗਾਈਡ ਕਰੇ। ਇਹ ਨਸ਼ਿਆਂ ਦੀ ਜਿਹੜੀ ਸਾਡੇ ਤੇ ਜੰਗ ਲੜ ਕੇ ਇਹਨਾਂ ਨੇ ਸਾਡੇ ਦੇ ਨਾਲ, ਜੰਗ ਨਹੀਂ ਕਹੂੰਗਾ, ਮੈਂ ਕਹਾਂਗਾ ਜਿਹੜਾ ਸਾਜ਼ਿਸ਼ ਦੇ ਨਾਲ ਸਾਡੀ ਜਵਾਨੀ ਬਰਬਾਦ ਕੀਤੀ ਹੈ, ਮਾਈਗ੍ਰੇਸ਼ਨ ਹੋਈ ਹੈ, ਇਹ ਸਾਰਾ ਕੁਝ ਯੂਥ ਨੂੰ ਡਿਸਅਪੀਅਰ ਕਰਨ ਵਾਸਤੇ ਹੈ, ਕਿਉਂਕਿ ਤੁਹਾਡੀਆਂ ਕੀਮਤੀ ਜ਼ਮੀਨਾਂ ਤੇ ਕਾਰਪੋਰੇਟ ਦੀ ਨਜ਼ਰ ਹੈ। ਤੁਸੀਂ ਫਿਰ ਕਰਮਾਂ ਵਾਲੇ ਹੋ। ਆਦੀਵਾਸੀ ਜਿਹੜੇ ਛੱਤੀਸਗੜ੍ਹ ਦੇ ਹੈ, ਉੱਥੇ ਕੀ ਹੋ ਰਿਹਾ ਤੁਸੀਂ ਸੋਚ ਵੀ ਨਹੀਂ ਸਕਦੇ। ਸਾਡੇ ਤਾਂ ਆਪਦੇ ਜਦੋਂ ਮਾੜੀ ਜਿਹੀ ਲੱਗਦੀ ਹੈ ਉਦੋਂ ਸਾਨੂੰ ਤਕਲੀਫ ਹੁੰਦੀ, ਦੂਜਿਆਂ ਦੇ ਸਾਨੂੰ ਬਸੰਤ ਹੀ ਲੱਗਦੀ ਹੈ। ਇਹ ਅੱਗ ਅਜੇ ਉਨੀ ਤਿੱਖੀ ਹੋ ਕੇ ਨਹੀਂ ਆਈ ਜਿੰਨੀ ਦੇ ਵਿੱਚ ਮੁਲਕ ਹੋਰ ਵੀ ਥਾਵਾਂ ਤੇ ਸੜ ਰਿਹਾ, ਔਰ ਅਸੀਂ ਵੀ ਸੜਾਂਗੇ ਕਿ ਸਾਡੇ ਕੋਲ ਡਿਫੈਂਡ ਕਰਨ ਨੂੰ ਅੱਜ ਉਹ ਤਾਕਤ ਨਹੀਂ ਹੈਗੀ। ਯੂਥ ਹੁੰਦਾ ਹੈ ਨਹੀਂਗਾ, ਇੰਟੈਲੈਕਚੁਅਲ ਜਿਹੜਾ ਹੈਗਾ ਅੰਦਰ ਵੜ ਕੇ ਬੈਠਾ ਹੈ। ਮੈਂ ਬੇਨਤੀ ਕਰਦਾ ਇੰਟੈਲੈਕਚੁਅਲ ਜਮਾਤ ਅੱਜ ਜਿਹੜੀ ਇੱਥੇ ਹੋਈ ਹੈ ਇਕੱਠੀ, ਇਹ 17 ਜਿਹੜੀ ਵੀ ਅੱਜ ਤਰੀਕ ਹੈ, ਇਸ ਤੋਂ ਬਾਅਦ ਇਹ ਨਾ ਹੋਵੇ ਕਿ ਪੰਜਾਂ ਦਿਨਾਂ ਨੂੰ ਉੱਥੇ ਹੋਵਾਂਗੇ, ਚੌਥੇ ਹੋਵਾਂਗੇ। ਸੜਕਾਂ ਦਾ ਪ੍ਰੋਗਰਾਮ ਲਿਖੋ, ਕਿਸੇ ਤੋਂ ਉਮੀਦ ਨਾ ਰੱਖੋ। ਕੋਈ ਪੋਲੀਟੀਕਲ ਬੰਦਾ ਮੇਰੀ ਗੱਲ ਦਾ ਗੁੱਸਾ ਨਾ ਕਰੇ। ਪੋਲੀਟੀਕਲ ਲੋਕਾਂ ਨੇ ਹੁਣ ਤੱਕ ਜੋ ਕੀਤਾ ਤੁਹਾਡੇ ਸਾਹਮਣੇ ਹੈ। ਜੇ ਇਹ ਅੱਜ ਵੀ ਪੋਲੀਟੀਕਲ ਲੋਕ ਹੀ ਠੇਕਾ ਲੈਣਗੇ ਤੁਹਾਨੂੰ ਬਚਾਉਣ ਦਾ, ਤੇ ਫਿਰ ਤੁਸੀਂ ਇਹ ਤੋਂ ਉਮੀਦ ਨਾ ਰੱਖਿਆ ਜੇ ਕੋਈ। ਆਹ ਲੋਕ ਜਿਹੜੇ ਹੈਗੇ ਆ ਇਹ ਹੀ ਕੁਝ ਕਰ ਸਕਦੇ ਆ, ਹੋਰ ਕੋਈ ਕੁਝ ਨਹੀਂ ਕਰ ਸਕਦਾ। ਬਹੁਤ ਬਹੁਤ ਧੰਨਵਾਦ। ਮੈਂ ਹੁਣੇ ਦੋ ਲਫ਼ਜ਼ ਇੰਟਰਵਿਊ 'ਚ ਵੀ ਗੱਲ ਕੀਤੀ ਸੀ, ਉਹੀ ਸਾਂਝੀ ਕਰਨੀ ਚਾਹਾਂਗਾ। ਸਾਰੇ ਜਿਹੜੇ ਐਕਟ ਹੁੰਦੇ ਆ ਉਹਨਾਂ ਨੂੰ ਇੱਕੋ ਐਂਗਲ ਨਾਲ ਦੇਖਣਾ ਜਿਹੜਾ ਹੈਗਾ ਉਹ ਵੀ ਬਹੁਤਾ ਸ਼ੁਭ ਨਹੀਂ ਹੁੰਦਾ। ਮੈਂ ਇਲੈਕਸ਼ਨ ਲੜ ਕੇ ਆਇਆ ਜਿਹੜਾ ਸੰਗਰੂਰ ਦਾ, ਉਸ ਤੋਂ ਬਾਅਦ ਇੱਕ ਇੰਟਰਵਿਊ ਕੀਤੀ ਸੀ ਤੇ ਅੱਜ ਬੋਲ ਰਿਹਾ, ਹੋਰ ਮੈਂ ਕਦੇ ਕੋਈ ਪ੍ਰੈਸ ਦੇ ਸਾਹਮਣੇ ਨਹੀਂ ਆਇਆ। ਉਹਦੇ 'ਚ ਮੈਂ ਇੱਕ ਇਹ ਕਿਹਾ ਸੀ ਇੰਟਰਵਿਊ 'ਚ, ਇੱਕੋ ਇੰਟਰਵਿਊ 'ਚ, ਕਿ ਇੱਕ ਮਾਲਵਿੰਦਰ ਮਾਲੀ ਨੇ ਠੇਕਾ ਲਿਆ ਹੋਇਆ, ਸੇਖੋਂ ਹੋਰਾਂ ਦੇ ਠੇਕੇ ਤਾਂ ਪੁਰਾਣੇ ਹੋ ਗਏ, ਭੁੱਲ ਗਏ ਲੋਕ। ਮਾਲੀ ਸਾਹਿਬ ਤੇ ਐਕਸ਼ਨ ਨਹੀਂ ਹੋ ਰਿਹਾ ਸੀਗਾ। ਇਹਨੂੰ ਮੈਂ ਇੱਕ ਸ਼ੁਭ ਸੰਕੇਤ ਦੇਖਦਾ ਪੰਜਾਬ ਦੇ ਹਿੱਤ ਵਿੱਚ। ਇਹਨੂੰ ਨੈਗੇਟਿਵ ਨਾ ਲਓ। ਇਹਨਾਂ ਨੇ ਜਿਹੜੀ ਇਹ ਚੁੰਡੀ ਵੱਢੀ ਹੈ ਮਹਿੰਗੀ ਸਾਬਤ ਹੋਊਗੀ, ਕਿਉਂਕਿ ਉਹ ਬੁੱਧੀਜੀਵੀ ਤਬਕਾ ਜਿਹਨੂੰ ਮੈਂ ਕਈ ਵਾਰੀ ਮੈਥੋਂ ਖੁਸ਼ ਨਹੀਂ ਹੁੰਦੇ ਕਿਉਂਕਿ ਮੈਂ ਸੱਚ ਬੋਲਦਾ, ਸੱਚ ਨਹੀਂ ਬੋਲਦਾ ਜਾਊ ਵੀ ਚੰਗਾ ਲੱਗਦਾ, ਉਹ ਸੜਕਾਂ ਤੇ ਆਉਣਾ ਜ਼ਰੂਰੀ ਹੈ। ਸਾਨੂੰ ਕਿਸੇ ਪੋਲੀਟੀਕਲ ਬੰਦਿਆਂ ਦੀ ਲੋੜ ਨਹੀਂ। ਮੈਂ ਫਿਰ ਕਹਿ ਰਿਹਾ ਇੱਥੇ ਖੜੇ ਹੋਣਗੇ, ਕੋਈ ਗੁੱਸਾ ਨਾ ਕਰੇ। ਸਿਰਫ ਇਹ ਤਬਕਾ, ਬੁੱਧੀਜੀਵੀ ਤਬਕਾ ਜਿਹੜਾ ਹੈਗਾ, ਇਹ ਸੜਕਾਂ ਤੇ ਆ ਜਾਵੇ, ਕਿਸੇ ਹੋਰ ਦੀ ਲੋੜ ਨਹੀਂ ਹੈ। ਸਾਡੇ ਕੋਲ ਗਵਾਉਣ ਨੂੰ ਕੁਛ ਨਹੀਂ ਹੈਗਾ। ਮੈਂ 28 ਸੈਕਟਰ 'ਚ ਜਾ ਕੇ ਬੋਲ ਕੇ ਆਉਂਦਾ ਰਿਹਾ। ਅੱਜ ਉਹ ਸਮਾਂ ਆਇਆ ਕਿ ਜੇ ਅੱਜ ਇੱਕ ਉਹ ਚੁੰਡੀ ਇਹਨਾਂ ਨੇ ਗਲਤੀ ਨਾ, ਇਹ ਗਲਤੀ ਹੋਈ ਇਹਨਾਂ ਕੋਲੋਂ, ਨਹੀਂ ਤਾਂ ਕਰਨੀ ਨਹੀਂ ਸੀ ਇਹਨਾਂ ਨੇ, ਕਿਉਂਕਿ ਮਾਲੀ ਦਾ ਕਰੈਕਟਰ ਅਸੈਸੀਨੇਸ਼ਨ ਕਰਦੇ ਆ ਵੀ ਉਹ ਸ਼ਰਾਬ ਪੀ ਰਿਹਾ ਸੀ, ਤੇ ਸ਼ਰਾਬੀ ਤਾਂ ਸਰਕਾਰ ਚਲਾਈ ਜਾਂਦਾ ਤੇ ਬੋਲਦਾ ਇੱਥੇ ਜਿਹੜਾ ਵੀ ਹੈਗਾ ਗੋਲ ਮੋਲ ਹੈ। ਸਿੱਧੀ ਗੱਲ ਕਰੋ, ਜਿਹੜੇ ਲੋਕ ਇੰਨੇ ਕਰੈਕਟਰ ਦੇ ਵੀ ਨਹੀਂ ਹੈਗੇ ਕਿ ਧੀਆਂ ਦੀਆਂ ਉਮਰਾਂ ਦੇ ਨਾਲ, ਲੜਕੀਆਂ ਨਾਲ ਵਿਆਹਾਂ ਕਰਾ ਕੇ, ਤੇ ਫਿਰ ਇਹਨਾਂ ਨੇ ਤਾਂ ਅਰੂਸਾ ਵਾਲਾ ਮਾਮਲਾ ਛੋਟਾ ਕਰ ਦਿੱਤਾ। ਇਹ ਗੱਲਾਂ ਕੌਣ ਕਹੂਗਾ ਖੜ ਕੇ? ਨਹੀਂ ਕੋਈ ਕਹਿੰਦਾ ਤਾਂ ਹੈਗੇ ਆ, ਕਹਾ ਲਓ। ਪਰ ਆਹ ਜਮਾਤ ਜਿਹੜੀ ਹੈਗੀ ਹੈ, ਇਹਨੂੰ ਜਿੱਦੇ ਜਾਗ ਆਊਗੀ, ਇਹ ਹੋਰ ਕੋਈ ਹੱਲ ਨਹੀਂ ਹੈਗਾ ਪੰਜਾਬ ਨੂੰ ਬਚਾਉਣ ਦਾ, ਕਿਉਂਕਿ ਇਹ ਸਭ ਕੁਝ ਜਾਣਦੇ ਆ, ਇਹ ਧੁਰੋਂ ਤੱਕ ਜਾਣਦੇ ਆ। ਮਾਲੀ ਸਾਹਿਬ ਜੋ ਜਾਣਦੇ ਸੀ, ਉਹ ਸਿੱਧਾ ਬੋਲਦੇ ਸੀਗੇ। ਮੈਂ ਕਈ ਮਤਭੇਦ ਸੀ ਮੈਨੂੰ ਪਿੱਛੇ ਜਿਹੇ ਉਹਨਾਂ ਨੇ ਬੀਜੇਪੀ ਦਾ ਬੰਦਾ ਡਿਕਲੇਅਰ ਕਰਤਾ ਸੀ, ਮੈਂ ਗੁੱਸਾ ਨਹੀਂ ਕੀਤਾ ਉਹਨਾਂ ਦਾ, ਠੀਕ ਹੈ, ਕਿਉਂਕਿ ਉਹ ਜੋ ਕਰ ਰਹੇ ਸੀ, ਉਹ ਅੱਜ ਦੀ ਡੇਟ ਵਿੱਚ ਮੇਰੇ ਵਰਗਾ ਬੰਦਾ ਕਹੇ ਕਿ ਮੈਂ ਕਰ ਲੂੰਗਾ, ਮੈਂ ਤਾਂ ਕੱਲ੍ਹ ਪੁਲਿਸ ਦੀਆਂ ਨੌਕਰੀਆਂ ਕਰਦਾ ਜਾ ਕੇ ਤੁਹਾਡੇ ਨਾਲ ਗੱਲਾਂ ਕਰਦਾ। ਔਰ ਮੈਂ ਇੱਕ ਬੇਨਤੀ ਕਰੂੰਗਾ ਕਿ ਇੱਥੇ ਜਿੰਨੇ ਬੰਦੇ ਖੜੇ ਆ, ਕੋਈ ਭਾਵੇਂ ਨਾ ਹੋਵੇ ਜਿਹਦਾ ਗੇਟ ਨਾ ਖੜਕਾਇਆ ਹੋਵੇ ਬਲਵਿੰਦਰ ਸੇਖੋਂ ਨੇ, ਕੋਈ ਭਾਵੇਂ ਹੋਵੇ ਸ਼ਾਇਦ, ਨਹੀਂ ਤਾਂ ਮੈਂ ਹਰ ਇੱਕ ਗੇਟ ਖੜਕਾ ਕੇ ਕਿਹਾ, ਆਈਏ ਬਾਹਰ ਲੜੀਏ ਆਪਾਂ, ਕੋਈ ਹੋਰ ਹੱਲ ਨਹੀਂ ਹੈਗਾ। ਤੱਗੜ ਜੇਲ੍ਹ 'ਚ ਸੁੱਟਿਆ ਹੋਇਆ, ਆਹ ਸਤਨਾਮ ਦਾਊਂ ਵੀ ਫਿਰਦਾ ਤੇ ਇਹਨੂੰ ਵੀ ਠੋਕਣਗੇ ਕਿਸੇ ਦਿਨ। ਅੱਜ ਮੈਨੂੰ ਮੌਕਾ ਮਿਲਿਆ, ਮੈਂ ਤਾਂ ਕੋਈ ਦਿੱਕਤ ਨਹੀਂ, ਵੇਖ ਆਇਆ 6 ਮਹੀਨੇ ਮੇਲਾ ਉੱਥੋਂ ਦਾ, ਐਡੀ ਮਾੜੀ ਹਾਲਤ ਨਹੀਂ ਹੈਗੀ। ਪੋਲੀਟੀਕਲ ਕਾਰਨਾਂ ਕਰਕੇ ਜੇਲ੍ਹਾਂ ਜਾਣੀਆਂ ਕੋਈ ਗੁਨਾਹ ਨਹੀਂ ਹੁੰਦੇ, ਕੋਈ ਫਰਕ ਨਹੀਂ ਪੈਂਦਾ ਹੁੰਦਾ। ਪਰ ਅੱਜ ਪੰਜਾਬ ਜਿੱਥੇ ਬਰਬਾਦ ਹੋ ਕੇ ਖੜਾ ਹੈ, ਜੇ ਅਸੀਂ, ਆਹ ਲੜਕੀ ਹੁਣੇ ਬੋਲ ਕੇ ਗਈ ਹੈ ਅਮਨ, ਮੈਂ ਇਹਨੂੰ ਵਿਚਾਰੀ ਨੂੰ ਬੜਾ ਲੱਭਿਆ ਲੁੱਭਿਆ, ਇਹ ਵੀ ਨਹੀਂ ਹੈਗੇ ਸੀ ਕੰਟੈਕਟ 'ਚ ਮੇਰੇ। ਮੈਂ ਚਾਹੁੰਦਾ ਸੀ ਕਿ ਇਹੋ ਜਿਹੇ ਬੱਚੇ, ਇਹੋ ਜਿਹੇ ਲੋਕ ਜਿਹੜੇ ਹੈਗੇ ਆ ਤੇ ਨਾਲ ਇੰਟੈਲੈਕਚੁਅਲ ਜਮਾਤ, ਜਿੱਦੇ ਇਹ ਬਾਹਰ ਆਉਣਗੇ, ਉਦੋਂ ਪੰਜਾਬ ਦਾ ਭਲਾ ਹੋ ਸਕਦਾ। ਅਸੀਂ ਬਰਬਾਦ ਹੋ ਚੁੱਕੇ ਹਾਂ, ਸਾਡੇ ਕੋਲ ਗਵਾਉਣ ਨੂੰ ਕੁਝ ਨਹੀਂ ਹੈਗਾ। ਇਹ ਸਟੇਟ ਦੀ ਜਵਾਨੀ ਖਤਮ ਹੋ ਚੁੱਕੀ ਹੈ। ਇਹ ਸਟੇਟ ਦੀਆਂ ਜ਼ਮੀਨਾਂ ਜਿਹੜੀਆਂ ਹੈਗੀਆਂ, ਉਹਦੇ ਤੇ ਕਬਜ਼ ਹੋਣ ਵਾਸਤੇ ਬਿਲਕੁਲ ਨੇੜੇ ਆ ਕੇ ਖੜੇ ਹੋਏ ਤੁਹਾਡੇ, ਔਰ ਤੁਹਾਡੇ ਕੋਲ ਕੋਈ ਇਲਾਜ ਨਹੀਂ। ਜਦੋਂ ਸਾਡੇ ਕੋਈ ਚੁੰਡੀ ਵੱਢਦਾ, ਜੇ ਤੁਸੀਂ ਅੱਜ ਆਹ ਗੱਲਾਂ ਕਰਕੇ ਵਾਪਸ ਜਾਣਾ ਹੈ, ਤਾਂ ਇਹ ਮੰਦਭਾਗੀ ਘਟਨਾ ਹੋਊਗੀ। ਪ੍ਰੋਗਰਾਮ ਲਿਖੋ, ਦੱਸੋ ਕਿੱਥੇ ਜਾ ਕੇ ਸਿਰ ਦੇਣੇ ਹੈਗੇ ਆ। ਆ ਜਾਣਗੇ ਹੋਰ ਵੀ ਪਾਗਲ ਲੋਕ। ਪਾਗਲ ਹੋਏ ਬਿਨਾਂ ਪੰਜਾਬ ਦਾ ਕੋਈ ਭਲਾ ਨਹੀਂ ਹੋ ਸਕਦਾ। ਇਹ ਪਾਗਲਪਣ ਜਾਂ ਯੂਥ 'ਚ ਹੋਊਗਾ ਜਾਂ ਇੰਟੈਲੈਕਚੁਅਲ ਜਮਾਤ 'ਚ ਹੋਊਗਾ। ਵਿਚਾਲੇ ਜਿਹੜੇ ਲੋਕ ਰੋਟੀ ਦੀ ਲੜਾਈ ਲੜ ਰਹੇ, ਉਹਨਾਂ ਤੋਂ ਉਮੀਦ ਨਾ ਰੱਖਿਆ ਜੇ। ਤੋ ਇਸ ਕਰਕੇ ਇੰਟੈਲੈਕਚੁਅਲ ਜਮਾਤ ਬੱਚਿਆਂ ਨੂੰ, ਨਵੇਂ ਸਟੂਡੈਂਟਸ ਨੂੰ ਗਾਈਡ ਕਰੇ। ਇਹ ਨਸ਼ਿਆਂ ਦੀ ਜਿਹੜੀ ਸਾਡੇ ਤੇ ਜੰਗ ਲੜ ਕੇ ਇਹਨਾਂ ਨੇ ਸਾਡੇ ਦੇ ਨਾਲ, ਜੰਗ ਨਹੀਂ ਕਹੂੰਗਾ, ਮੈਂ ਕਹਾਂਗਾ ਜਿਹੜਾ ਸਾਜ਼ਿਸ਼ ਦੇ ਨਾਲ ਸਾਡੀ ਜਵਾਨੀ ਬਰਬਾਦ ਕੀਤੀ ਹੈ, ਮਾਈਗ੍ਰੇਸ਼ਨ ਹੋਈ ਹੈ, ਇਹ ਸਾਰਾ ਕੁਝ ਯੂਥ ਨੂੰ ਡਿਸਅਪੀਅਰ ਕਰਨ ਵਾਸਤੇ ਹੈ, ਕਿਉਂਕਿ ਤੁਹਾਡੀਆਂ ਕੀਮਤੀ ਜ਼ਮੀਨਾਂ ਤੇ ਕਾਰਪੋਰੇਟ ਦੀ ਨਜ਼ਰ ਹੈ। ਤੁਸੀਂ ਫਿਰ ਕਰਮਾਂ ਵਾਲੇ ਹੋ। ਆਦੀਵਾਸੀ ਜਿਹੜੇ ਛੱਤੀਸਗੜ੍ਹ ਦੇ ਹੈ, ਉੱਥੇ ਕੀ ਹੋ ਰਿਹਾ ਤੁਸੀਂ ਸੋਚ ਵੀ ਨਹੀਂ ਸਕਦੇ। ਸਾਡੇ ਤਾਂ ਆਪਦੇ ਜਦੋਂ ਮਾੜੀ ਜਿਹੀ ਲੱਗਦੀ ਹੈ, ਉਦੋਂ ਸਾਨੂੰ ਤਕਲੀਫ ਹੁੰਦੀ ਹੈ, ਦੂਜਿਆਂ ਦੇ ਸਾਨੂੰ ਬਸੰਤ ਹੀ ਲੱਗਦੀ ਹੈ। ਇਹ ਅੱਗ ਅਜੇ ਉਨੀ ਤਿੱਖੀ ਹੋ ਕੇ ਨਹੀਂ ਆਈ ਜਿੰਨੀ ਦੇ ਵਿੱਚ ਮੁਲਕ ਹੋਰ ਵੀ ਥਾਵਾਂ ਤੇ ਸੜ ਰਿਹਾ, ਔਰ ਅਸੀਂ ਵੀ ਸੜਾਂਗੇ ਕਿ ਸਾਡੇ ਕੋਲ ਡਿਫੈਂਡ ਕਰਨ ਨੂੰ ਅੱਜ ਉਹ ਤਾਕਤ ਨਹੀਂ ਹੈਗੀ। ਯੂਥ ਹੁੰਦਾ ਹੈ ਨਹੀਂਗਾ, ਇੰਟੈਲੈਕਚੁਅਲ ਜਿਹੜਾ ਹੈਗਾ ਉਹ ਅੰਦਰ ਵੜ ਕੇ ਬੈਠਾ ਹੈ। ਮੈਂ ਬੇਨਤੀ ਕਰਦਾ, ਇੰਟੈਲੈਕਚੁਅਲ ਜਮਾਤ ਅੱਜ ਜਿਹੜੀ ਇੱਥੇ ਹੋਈ ਹੈ ਇਕੱਠੀ, ਇਹ 17, ਜਿਹੜੀ ਵੀ ਅੱਜ ਤਰੀਕ ਹੈ, ਇਸ ਤੋਂ ਬਾਅਦ ਇਹ ਨਾ ਹੋਵੇ ਕਿ ਪੰਜਾਂ ਦਿਨਾਂ ਨੂੰ ਉੱਥੇ ਹੋਵਾਂਗੇ, ਚੌਥੇ ਹੋਵਾਂਗੇ। ਸੜਕਾਂ ਦਾ ਪ੍ਰੋਗਰਾਮ ਲਿਖੋ, ਕਿਸੇ ਤੋਂ ਉਮੀਦ ਨਾ ਰੱਖੋ। ਕੋਈ ਪੋਲੀਟੀਕਲ ਬੰਦਾ ਮੇਰੀ ਗੱਲ ਦਾ ਗੁੱਸਾ ਨਾ ਕਰੇ। ਪੋਲੀਟੀਕਲ ਲੋਕਾਂ ਨੇ ਹੁਣ ਤੱਕ ਜੋ ਕੀਤਾ ਤੁਹਾਡੇ ਸਾਹਮਣੇ ਹੈ। ਜੇ ਇਹ ਅੱਜ ਵੀ ਪੋਲੀਟੀਕਲ ਲੋਕ ਹੀ ਠੇਕਾ ਲੈਣਗੇ ਤੁਹਾਨੂੰ ਬਚਾਉਣ ਦਾ, ਤੇ ਫਿਰ ਤੁਸੀਂ ਇਹ ਤੋਂ ਉਮੀਦ ਨਾ ਰੱਖਿਆ ਜੇ ਕੋਈ। ਆਹ ਲੋਕ ਜਿਹੜੇ ਹੈਗੇ ਆ, ਇਹ ਹੀ ਕੁਝ ਕਰ ਸਕਦੇ ਆ, ਹੋਰ ਕੋਈ ਕੁਝ ਨਹੀਂ ਕਰ ਸਕਦਾ। ਬਹੁਤ ਬਹੁਤ ਧੰਨਵਾਦ।